ਇਤਿਹਾਸ ਨਾਲ ਜੁੜੋਗੇ ਜੀ?
ਹਾਂਜੀ।
ਕੀ?
ਜੁੜੇ ਹੋਏ ਆ, ਜੁੜਾਂਗੇ ਨਹੀਂ, ਜੁੜੇ ਹੋਏ ਆ।
ਜੁੜੇ ਹੋਏ ਆ, ਦੱਸੋ ਮਾੜਾ ਜਿਹਾ।
ਹਾਂਜੀ। ਮੇਰੇ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੈ, ਵਧੀਆ ਗੱਲ ਆ।
ਇਤਿਹਾਸ ਦੱਸੋ ਮਾੜਾ ਜਿਹਾ।
ਇਤਿਹਾਸ ਬਾਰੇ ਮੈਨੂੰ ਮਤਲਬ ਕਿ ਜ਼ਿਆਦਾ ਨਹੀਂ ਪਤਾ ਕੁਛ, ਹਾਂਜੀ।
ਇਤਿਹਾਸ ਬਾਰੇ ਪਤਾ ਜੀ? ਇਤਿਹਾਸ ਕੀ ਹੈ?
ਇਤਿਹਾਸ।
ਨਹੀਂ।
ਤੇ ਚਾਰ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਦੀ ਇਹ ਕਹਾਣੀ ਹੈਗੀ ਹੈ। ਤੇ ਉਹਨਾਂ ਨੇ ਜਿਹੜੇ ਛੋਟੇ ਸਾਹਿਬਜ਼ਾਦੇ ਸੀ, ਉਹਨਾਂ ਨੂੰ ਇੱਥੇ ਚਿਣਵਾ ਦਿੱਤਾ ਗਿਆ ਸੀ ਨੀਹਾਂ ਦੇ ਵਿੱਚ, ਤੇ then ਉਹਨਾਂ ਦੇ ਹੀ ਉੱਪਰ ਇੱਥੇ ਗੁਰਦੁਆਰੇ ਬਣੇ ਹੋਏ ਨੇ ਤੇ ਅੱਜ ਉੱਥੇ ਹੀ ਜਾ ਰਹੇ ਨੇ ਸਾਰੇ ਜਣੇ। ਤੇ ਜਿਹੜੇ ਬੱਚੇ ਨਹੀਂ ਜਾ ਪਾਉਂਦੇ ਹੈਗੇ, ਉਹਨਾਂ ਵਾਸਤੇ ਉਪਰਾਲਾ ਕੀਤਾ ਗਿਆ ਹੈ ਕਿ ਉਹਨਾਂ ਨੂੰ ਇਸ- ਇਸ ਤਰ੍ਹਾਂ ਵਿਖਾਇਆ ਜਾਂਦਾ ਇਤਿਹਾਸ ਵਗੈਰਾ ਸਾਰਾ, ਕਿ ਇਹਨਾਂ ਨੂੰ ਪਤਾ ਹੋਵੇ ਕਿ ਸਾਡਾ ਇਤਿਹਾਸ ਕੀ ਰਿਹਾ ਵਾ। ਤੇ ਇਸੇ ਕਰਕੇ ਫਿਰ ਅੱਜ ਇਹ ਅਸੀਂ ਉੱਥੇ ਜਾ ਰਹੇ ਹਾਂ ਦੇਖਣ।
ਕਿੰਨਾ ਕੁ ਭਾਗਾਂ ਵਾਲਾ ਸਮਝਦੇ ਆਪਣੇ ਆਪ ਨੂੰ ਅੱਜ ਦਰਸ਼ਨ ਕਰਨ ਸੰਗਤ ਵਿੱਚ ਜਾ ਰਹੇ?
ਕਾਫੀ ਭਾਗਾਂ ਵਾਲਾ ਹੀ ਸਮਝਦੇ ਹਾਂ ਅਸੀਂ, ਕਿਉਂਕਿ ਅਸੀਂ ਪਹਿਲੀ ਵਾਰੀ ਜਾ ਰਹੇ ਹਾਂ ਉੱਥੇ। ਤੇ ਪਹਿਲੇ ਅਸੀਂ ਸੁਣਦੇ ਹੁੰਦੇ ਸੀ, ਬੁੱਕਸ 'ਚ ਪੜ੍ਹਦੇ ਹੁੰਦੇ ਸੀ, ਤੇ ਅੱਜ ਅਸੀਂ ਆਪਣੀ ਅੱਖੀਂ ਵੇਖਣ ਜਾ ਰਹੇ ਹਾਂ ਉੱਥੇ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸਫ਼ਰੇ ਸ਼ਹਾਦਤ ਦੇ ਤਹਿਤ ਹਲਕਾ ਉੱਤਰੀ ਤੋਂ ਸੇਵਾਦਾਰ ਅਤੇ ਭਾਜਪਾ ਨੇਤਾ ਅਕਸ਼ੇ ਸ਼ਰਮਾ ਵੱਲੋਂ ਸ਼ੁਰੂ ਕੀਤੀ ਗਈ ਫ੍ਰੀ ਬੱਸ ਸੇਵਾ ਨੇ ਸਾਂਝੀ ਵਾਰਤਾ, ਭਾਈਚਾਰੇ ਅਤੇ ਏਕਤਾ ਦਾ ਮਜ਼ਬੂਤ ਸੰਦੇਸ਼ ਦਿੱਤਾ। ਸੱਤ ਦਿਨ ਤੱਕ ਚੱਲ ਰਹੀ ਇਸ ਸੇਵਾ ਦੌਰਾਨ ਕੁੱਲ ਇੱਕ ਸੌ ਪੰਜਾਹ ਬੱਸਾਂ ਰਾਹੀਂ ਲਗਭਗ ਬਾਰਾਂ ਹਜ਼ਾਰ ਸ਼ਰਧਾਲੂਆਂ ਨੇ ਫ੍ਰੀ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਕੇ ਮੱਥਾ ਟੇਕਿਆ। ਇਸ ਧਾਰਮਿਕ ਅਤੇ ਸਮਾਜਿਕ ਪਹਿਲ ਦਾ ਸਮਾਪਨ ਅੱਜ ਹੋਇਆ, ਜਿਸ ਦੌਰਾਨ ਆਖਰੀ ਦਿਨ ਚਾਲੀ ਬੱਸਾਂ ਸ਼ਰਧਾਲੂਆਂ ਨੂੰ ਲੈ ਕੇ ਰਵਾਨਾ ਕੀਤੀਆਂ ਗਈਆਂ। ਇਸ ਸੇਵਾ ਵਿੱਚ ਜਿੱਥੇ ਵੱਡੀ ਗਿਣਤੀ ਵਿੱਚ ਸਿੱਖ ਸ਼ਰਧਾਲੂ ਸ਼ਾਮਿਲ ਹੋਏ, ਉੱਥੇ ਹੀ ਹਿੰਦੂ, ਮੁਸਲਿਮ ਅਤੇ ਈਸਾਈ ਭਾਈਚਾਰੇ ਦੇ ਲੋਕਾਂ ਨੇ ਵੀ ਵੱਧ ਚੜ੍ਹ ਕੇ ਭਾਗ ਲਿਆ ਅਤੇ ਇਸ ਪਹਿਲ ਲਈ ਅਕਸ਼ੇ ਸ਼ਰਮਾ ਦੀ ਖੁੱਲ੍ਹ ਕੇ ਸਰਾਹਨਾ ਕੀਤੀ ਗਈ। ਇਸੇ ਮੌਕੇ ਅਕਸ਼ੇ ਸ਼ਰਮਾ ਨੇ ਕਿਹਾ ਕਿ ਇਸ ਸੇਵਾ ਦੀ ਸ਼ੁਰੂਆਤ ਉਹਨਾਂ ਨੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਦੀ ਮਹਾਨਤਾ ਨਾਲ ਜੋੜਨ ਦੇ ਉਦੇਸ਼ ਨਾਲ ਕੀਤੀ ਸੀ। ਉਹਨਾਂ ਨੇ ਕਿਹਾ ਕਿ ਸਾਹਿਬਜ਼ਾਦਿਆਂ ਨੇ ਧਰਮ ਦੀ ਰੱਖਿਆ ਲਈ ਜਿਸ ਅਦੁੱਤੀ ਵੀਰਤਾ ਅਤੇ ਬਲੀਦਾਨ ਦੀ ਮਿਸਾਲ ਕਾਇਮ ਕੀਤੀ, ਉਹਨਾਂ ਨੂੰ ਸਿਰਫ ਯਾਦ ਕਰਨਾ ਹੀ ਨਹੀਂ ਬਲਕਿ ਸਮਝਣਾ ਵੀ ਬਹੁਤ ਜ਼ਰੂਰੀ ਹੈ। ਉਹਨਾਂ ਨੇ ਦੱਸਿਆ ਕਿ ਸ਼ੁਰੂ ਵਿੱਚ ਇਸ ਸਫ਼ਰ ਨੂੰ ਘੱਟ ਬੱਸਾਂ ਨਾਲ ਕਰਨ ਦੀ ਯੋਜਨਾ ਸੀ, ਪਰ ਸੇਵਾ ਨਾਲ ਜੁੜਦੇ ਹੱਥਾਂ ਨੇ ਇਸ ਨੂੰ ਵਿਸ਼ਾਲ ਰੂਪ ਦਿੱਤਾ। ਢਿੱਲੋਂ ਬੱਸ ਸਰਵਿਸ ਅਤੇ ਔਲਖ ਬੱਸ ਸਰਵਿਸ ਵੱਲੋਂ ਨਿਸ਼ੁਲਕ ਬੱਸਾਂ ਮੁਹੱਈਆ ਕਰਵਾਈ ਗਈਆਂ, ਜਦਕਿ ਸ਼ੋਭਿਤ ਬੱਬਰ ਵੱਲੋਂ ਈਂਧਨ ਅਤੇ ਹੋਰ ਕਈ ਸਹਿਯੋਗਾਂ ਵੱਲੋਂ ਵੱਖ-ਵੱਖ ਪ੍ਰਬੰਧਕਾਂ ਵਿੱਚ ਸਹਿਯੋਗ ਦਿੱਤਾ ਗਿਆ। ਅਕਸ਼ੇ ਸ਼ਰਮਾ ਨੇ ਕਿਹਾ ਕਿ ਦੇਸ਼ ਵਿਦੇਸ਼ ਅਤੇ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਐਸੀ ਲਾਸਾਨੀ ਸ਼ਹਾਦਤ ਨਾ ਪਹਿਲਾਂ ਕਦੇ ਹੋਈ ਅਤੇ ਨਾ ਹੀ ਭਵਿੱਖ ਵਿੱਚ ਹੋਵੇਗੀ। ਉਹਨਾਂ ਨੇ ਸਾਰੇ ਸ਼ਰਧਾਲੂਆਂ ਅਤੇ ਸੇਵਾਦਾਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਪਾਵਨ ਧਰਤੀ ਉੱਪਰ ਫਤਿਹਗੜ੍ਹ ਸਾਹਿਬ ਜੀ ਪਹੁੰਚ ਕੇ ਨਤਮਸਤਕ ਹੋਣ ਦੇ ਨਾਲ-ਨਾਲ ਇਸ ਛੋਟੀ ਜਿਹੀ ਕੋਸ਼ਿਸ਼ ਨੂੰ ਵੱਡੀ ਸਫਲਤਾ ਬਣਾਇਆ। ਉਹਨਾਂ ਨੇ ਕਿਹਾ ਕਿ ਧਰਮ ਸਾਨੂੰ ਆਪਸੀ ਪ੍ਰੇਮ, ਭਾਈਚਾਰਾ ਅਤੇ ਇੱਕ ਦੂਜੇ ਨਾਲ ਖੜੇ ਹੋਣ ਦੀ ਸਿੱਖਿਆ ਦਿੰਦਾ ਹੈ। ਅੱਜ ਪੰਜਾਬ ਨੂੰ ਪੰਜਾਬੀਅਤ ਬਚਾਉਣ ਲਈ ਆਪਸੀ ਸਹਿਯੋਗ ਅਤੇ ਏਕਤਾ ਦੀ ਸਭ ਤੋਂ ਵੱਧ ਲੋੜ ਹੈ। ਸਾਰੇ ਧਰਮ ਮਨੁੱਖਤਾ ਅਤੇ ਭਾਈਚਾਰੇ ਨੂੰ ਮਜ਼ਬੂਤ ਕਰਨ ਦਾ ਹੀ ਸੰਦੇਸ਼ ਦਿੰਦੇ ਹਨ।
ਕਾਰਜਕ੍ਰਮ ਦੌਰਾਨ ਸਿੱਖ, ਹਿੰਦੂ, ਮੁਸਲਿਮ ਅਤੇ ਈਸਾਈ ਧਰਮ ਦੇ ਅਨੁਯਾਈਆਂ ਨੇ ਇਕੱਠੇ ਅਰਦਾਸ ਕਰਕੇ ਪਰਮਾਤਮਾ ਅੱਗੇ ਨਤਮਸਤਕ ਹੋ ਕੇ ਧਾਰਮਿਕ ਅਤੇ ਪ੍ਰਾਰਥਨਾ ਕੀਤੀ ਕਿ ਨੌਜਵਾਨਾਂ ਨੂੰ ਸਹੀ ਰਾਹ ਦਿਖਾਇਆ ਜਾਵੇ, ਉਹਨਾਂ ਨੂੰ ਨਸ਼ਿਆਂ ਅਤੇ ਬੁਰਾਈਆਂ ਤੋਂ ਦੂਰ ਰੱਖ ਕੇ ਸੇਵਾ, ਤਿਆਗ ਅਤੇ ਭਾਈਚਾਰੇ ਦੀ ਭਾਵਨਾ ਨਾਲ ਜੋੜਿਆ ਜਾਵੇ। ਅੰਤ ਵਿੱਚ ਗੱਤਕਾ ਪ੍ਰਦਰਸ਼ਨ ਕੀਤਾ ਗਿਆ ਅਤੇ ਬੋਲੋ ਸੋ ਨਿਹਾਲ ਦੇ ਜੈਕਾਰਿਆਂ ਨਾਲ ਸ਼ਰਧਾਲੂਆਂ ਨੂੰ ਫਤਿਹਗੜ੍ਹ ਸਾਹਿਬ ਵਿੱਚ ਗੁਰੂ ਸਾਹਿਬਾਨ ਦੇ ਦਰਸ਼ਨਾਂ ਲਈ ਰਵਾਨਾ ਕੀਤਾ ਗਿਆ।
ਧੰਨ ਚੱਕਰਵਰਤੀ ਸਮਰਾਟ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ। ਸ਼ਾਂਤੀ ਦੇ ਪੁੰਜ ਧੰਨ ਧੰਨ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਪੀਰੀ ਮੀਰੀ ਦੇ ਮਾਨ ਦਾਦਾ ਗੁਰੂ ਤੇਗ ਬਹਾਦਰ ਜੀ। ਹਿੰਦ ਦੀ ਚਾਦਰ ਚਾਂਦਨੀ ਚੌਂਕ ਸਭ ਥਾਈ ਹੋਆਂ ਜੀ ਸਹਾਇ। ਪਿਤਾ ਗੁਰੂ ਮਹਾਕਾਲ ਕਾਲ ਕਾ ਰਾਧੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਅੱਜ ਜਿਸ ਤਰੀਕੇ ਦੇ ਨਾਲ ਅਸੀਂ ਸਾਰਿਆਂ ਨੇ ਸੋਚਿਆ ਸੀਗਾ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ, ਜਿਸ ਤਰੀਕੇ ਦੇ ਨਾਲ ਅਸੀਂ ਚਾਹਿਆ ਕਿ ਸਭ ਨੌਜਵਾਨਾਂ ਨੂੰ ਅੰਮ੍ਰਿਤਸਰ ਤੋਂ ਅਸੀਂ ਉਸ ਧਰਤੀ ਵੱਲ ਨੂੰ ਲੈ ਕੇ ਜਾ ਸਕੀਏ ਜਿੱਥੇ ਚਾਰ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਇੱਕ ਸ਼ਹਾਦਤ ਦਿੱਤੀ ਪੂਰੇ ਧਰਮ, ਸਮਾਜ ਤੇ ਦੇਸ਼ ਦੇ ਲਈ। ਅੱਜ ਅਸੀਂ ਉਹ ਆਖਰੀ ਜੱਥਾ ਰਵਾਨਾ ਕਰ ਰਹੇ ਹਾਂ। ਅੱਜ ਵੀ ਸੰਗਤਾਂ ਦੇ ਵਿੱਚ ਉਸੇ ਤਰੀਕੇ ਭਰਵਾਂ ਇਕੱਠ ਹੈ ਤੇ ਸਾਰੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਜਾਣ ਨੂੰ ਬਹੁਤ ਜ਼ਿਆਦਾ ਦਿਲਚਸਪ ਨੇ, ਖਾਸ ਕਰਕੇ ਨੌਜਵਾਨ। ਤੇ ਅੱਜ ਅਸੀਂ ਜਿਸ ਤਰੀਕੇ ਦੇ ਨਾਲ ਇਹ ਜੱਥੇ ਨੂੰ ਰਵਾਨਾ ਕਰ ਰਹੇ ਹਾਂ, ਨਾਲ ਹੀ ਨਾਲ ਧੰਨਵਾਦ ਕਰਨਾ ਚਾਹਾਂਗੇ ਉਹਨਾਂ ਸਾਰੇ ਸਾਥੀਆਂ ਦਾ, ਭਾਵੇਂ ਉਹ ਜਿਹੜੇ ਸਾਡੇ ਢਿੱਲੋਂ ਬੱਸ ਸਰਵਿਸ ਵਾਲੇ ਭਰਾ ਨੇ ਜਿਨ੍ਹਾਂ ਨੇ ਇਹ ਸੇਵਾ ਲੁੱਟੀ ਬੱਸਾਂ ਦੀ, ਜਾਂ ਜਿਹੜੇ ਸਾਡੇ ਪੈਟਰੋਲ ਪੰਪ ਵਾਲੇ ਸਾਥੀ ਦੋਸਤ ਨੇ, ਜਿਵੇਂ ਜਿਵੇਂ ਜਿਸ ਜਿਸ ਸਾਥੀ ਨੇ ਇਸ ਕੰਮ ਦੇ ਵਿੱਚ ਸਾਡੀ ਮਤਲਬ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗੇ। ਤੇ ਨੌਜਵਾਨਾਂ ਨੂੰ ਉਮੀਦ ਕਰਦੇ ਹਾਂ ਕਿ ਅਸੀਂ ਜੋ ਉਪਰਾਲਾ ਕਰਨਾ ਚਾਹਿਆ ਸੀ, ਸਾਡੇ ਕੋਲ ਗੁਰੂ ਜੀ ਨੇ ਕਰਵਾਇਆ, ਤੇ ਉਹਨਾਂ ਚੀਜ਼ਾਂ ਦੇ ਲਈ ਆਉਣ ਵਾਲੇ ਸਮੇਂ ਦੇ ਲਈ ਆਪਾਂ ਗੁਰੂਆਂ ਦੇ ਦਿੱਤੇ ਹੋਈਆਂ ਦਿਸ਼ਾਵਾਂ ਤੇ ਦਸ਼ਾ ਦੇ ਨਾਲ ਅਸੀਂ ਤੁਰਾਂਗੇ, ਉਹਨਾਂ ਤਰੀਕਿਆਂ ਲਈ ਸਮਾਜ ਲਈ ਕੰਮ ਕਰਾਂਗੇ, ਲੋਕਾਂ ਲਈ ਕੰਮ ਕਰਾਂਗੇ, ਦੇਸ਼ ਲਈ ਕੰਮ ਕਰਾਂਗੇ ਤੇ ਸਰਵ ਸਾਂਝੀਵਾਲਤਾ ਦਾ ਸੰਦੇਸ਼ ਦੇਵਾਂਗੇ।
ਹੁਣ ਤੱਕ ਕਿੰਨੀਆਂ ਬੱਸਾਂ ਜਾ ਚੁੱਕੀਆਂ, ਕਿੰਨੀਆਂ ਸੰਗਤਾਂ ਨੇ ਦਰਸ਼ਨ ਕਰ
ਹੁਣ ਤੱਕ ਜਿਹੜੀਆਂ ਸਾਡੀਆਂ ਡੇਢ ਸੌ ਪਲੱਸ ਬੱਸਾਂ ਜਾ ਚੁੱਕੀਆਂ, ਸਾਡਾ ਜਿਹੜਾ ਅੰਕੜਾ ਉਹ ਗਿਆਰਾਂ ਹਜ਼ਾਰ ਪਲੱਸ ਬੰਦਿਆਂ ਦਾ ਜਿਹੜਾ ਅਸੀਂ ਕੀ ਪਹੁੰਚਾ ਚੁੱਕੇ ਹਾਂ ਉੱਥੇ।
ਅਹ ਜਿਹੜਾ ਉਪਰਾਲਾ ਹੁਣ ਤੱਕ ਐਸਜੀਪੀਸੀ ਨੂੰ ਕਰਨਾ ਚਾਹੀਦਾ, ਉਹੀ ਇੱਕ ਭਾਜਪਾ ਆਗੂ ਵੱਲੋਂ ਕੀਤਾ ਗਿਆ। ਕੀ ਲੱਗਦਾ ਕਿ ਇਤਿਹਾਸ ਨਾਲ ਜੋੜਨ ਦੇ ਲਈ ਇਸ ਤਰ੍ਹਾਂ ਦੇ ਉਪਰਾਲੇ ਹੋ ਰਹੇ?
ਦੇਖੋ, ਜਦੋਂ ਐਸਜੀਪੀਸੀ ਤੋਂ ਵੀ ਕਿਸੇ ਨੇ ਕਰਾਉਣਾ ਹੋਇਆ ਤੇ ਉਹ ਵੀ ਹੁਕਮ ਹੋਣਾ ਹੈ, ਤੇ ਸਾਡੇ ਕੋਲੋਂ ਵੀ ਜੇ ਗੁਰੂ ਸਾਹਿਬ ਨੇ ਕਰਵਾਇਆ ਤੇ ਹੁਕਮ ਹੋਇਆ ਤੇ ਕੀਤਾ ਗਿਆ, ਜਦੋਂ ਕਿਤੇ ਉਹਨਾਂ ਨੂੰ ਵੀ ਹੁਕਮ ਹੋਏਗਾ ਵੀ ਜ਼ਰੂਰ ਕਰਨਗੇ।
ਕੀ ਕਹਿਣਾ ਚਾਹੋਗੇ, ਅੱਜ ਬੜਾ ਅ, ਜੋਸ਼ ਹੈ ਮਾਵਾਂ ਦੇ ਵਿੱਚ, ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਲੈ ਕੇ ਇੰਨੀ ਠੰਡ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਨੂੰ ਤੇ ਅੱਜ ਜੋ ਦ੍ਰਿਸ਼ ਅੱਜ ਇੱਥੇ ਬਣਿਆ, ਜਿਸ ਤਰੀਕੇ ਦੇ ਨਾਲ ਹਰ ਭਾਈਚਾਰੇ ਦੇ ਵਰਗ ਨੇ ਉੱਥੇ ਜਾਣ ਦੀ ਅੱਜ ਰੁਚੀ ਜ਼ਾਹਰ ਕੀਤੀ ਹੈ, ਭਾਵੇਂ ਉਹ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਨੇ, ਹਿੰਦੂ ਸਮਾਜ ਵੀ ਆਇਆ ਹੋਇਆ ਹੈ, ਸਾਡੇ ਵਾਲਮੀਕੀ ਸਮਾਜ ਦੇ ਵੀ ਲੋਕ ਇੱਥੇ ਪਹੁੰਚੇ ਨੇ, ਸਾਡੇ ਭਰਾ ਪਹੁੰਚੇ ਨੇ, ਸਾਡੇ ਉਹ ਲੋਕ ਵੀ ਪਹੁੰਚੇ ਨੇ ਜਿਹੜੇ ਪਹਿਲੀ ਵਾਰੀ ਉੱਥੇ ਜਾ ਰਹੇ ਨੇ। ਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉੱਥੋਂ ਦਾ ਉਲਾਸ ਹੈ, ਇੱਕ ਵੀਰਤਾ ਦਾ ਉਹਨਾਂ ਦੇ ਵਿੱਚ ਪ੍ਰਤੀਕ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਸਾਹਿਬਜ਼ਾਦਿਆਂ ਨੇ ਉੱਥੇ ਸ਼ਹਾਦਤ ਦਿੱਤੀ ਹੋਵੇਗੀ, ਕੀ ਉਹ ਦਿਨ ਸੀਗਾ, ਕਿਵੇਂ ਤੇਰਾਂ ਪੋਹ ਦੀਆਂ ਰਾਤਾਂ ਦੇ ਵਿੱਚ ਉਹਨਾਂ ਨੇ ਆਪਣੇ ਰਾਤ ਕੱਟੀ ਹੋਵੇਗੀ, ਕਿਵੇਂ ਉਹ ਸ਼ਹਾਦਤਾਂ ਹੋਈਆਂ ਹੋਣਗੀਆਂ, ਕਿਵੇਂ ਨਿੱਕੀਆਂ ਨਿੱਕੀਆਂ ਜਿੰਦਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਹੋਵੇਗਾ, ਕਿਵੇਂ ਉਹ ਠੰਡੇ ਬੁਰਜ 'ਚ ਰਹੇ ਹੋਣਗੇ। ਉਹ ਸਾਰਾ ਇਤਿਹਾਸ ਜਿਵੇਂ ਵੀ ਅਸੀਂ ਕੋਸ਼ਿਸ਼ ਕਰਕੇ ਬੱਸਾਂ ਦੇ ਵਿੱਚ ਦੱਸ ਸਕਾਂਗੇ, ਵਾਪਸ ਆਉਂਦਿਆਂ ਉਹਨਾਂ ਨੂੰ ਚਾਰ ਸਾਹਿਬਜ਼ਾਦਿਆਂ ਦੀ ਫਿਲਮ ਦਿਖਾ ਸਕਾਂਗੇ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨੇ ਹਰ ਸਾਡੀ ਮਦਦ ਕੀਤੀ।
ਮੈਂ ਬਹੁਤ ਦੇਰ ਬਾਅਦ ਚੱਲੀ ਆ। ਅੱਜ ਅਕਸ਼ੇ ਜੀ ਨੇ ਇਹ ਉਪਰਾਲਾ ਕੀਤਾ, ਮੈਨੂੰ ਬਹੁਤ ਵਧੀਆ ਲੱਗਾ, ਬਹੁਤ ਸੋਹਣਾ ਲੱਗਾ ਵਾ। ਇਸ ਬੱਚੇ ਨੂੰ ਸਾਡੀ ਵੀ ਉਮਰ ਲੱਗੇ। ਇਸ ਬੱਚੇ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ, ਮੈਂ ਬਹੁਤ ਇਹਦਾ ਧੰਨਵਾਦ ਕਰਦੀ ਹਾਂ।
ਕਿੰਨਾ ਕੁ ਭਾਗਿਆਂ ਵਾਲਾ ਸਮਝਦੇ ਆਪਣੇ ਆਪ ਨੂੰ ਜਿਹੜੇ ਸੰਗਤ ਦੇ ਨਾਲ ਦਰਸ਼ਨ ਕਰਨ ਜਾ ਰਹੇ ਹੋ?
ਹਾਂਜੀ, ਬਹੁਤ ਬਹੁਤ ਭਾਗਾਂ ਵਾਲੇ ਸਮਝਦੇ ਭਾਜੀ ਅਸੀਂ ਬਹੁਤ। ਪਰਮਾਤਮਾ ਮਿਹਰ ਕਰੇ, ਸਭ ਤੇ ਸੁੱਖ ਸ਼ਾਂਤੀ ਵਰਤਾਵੇ ਤੇ ਸਾਰੇ ਵਧੀਆ ਵਧੀਆ ਦਰਸ਼ਨ ਕਰਕੇ ਆਉਣ ਤੇ ਜਾਣ।
ਮੈਂ ਤਾਂ ਪਹਿਲਾਂ ਅਕਸ਼ੇ ਸ਼ਰਮਾ ਜੀ ਦਾ ਬਹੁਤ ਜ਼ਿਆਦਾ ਧ- ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਬਹੁਤ ਵੱਡੀ ਸੇਵਾ ਲਾਈ ਆ, ਬਹੁਤ ਹੀ ਵੱਡੀ ਸੇਵਾ ਹੈ। ਤੇ ਵੇਖੋ, ਸਾਰੀ ਸੰਗਤ ਜਾ ਰਹੀ ਹੈ ਸਰਹੰਦ, ਮਤਲਬ ਕਿ ਮਨ ਨੂੰ ਖੁਸ਼ੀ ਹੋ ਰਹੀ ਹੈ।
ਹੂੰ। ਖੁਸ਼ੀ ਹੋ ਰਹੀ ਹੈ।
ਹਾਂਜੀ।
ਠੀਕ ਹੈ। ਕੀ ਇਤਿਹਾਸ ਕੀ ਹੈ ਸਰਹੰਦ ਦਾ, ਜਾਣਦੇ ਹੋ?
ਹਾਂਜੀ ਸਰ।
ਦੱਸੋ।
ਪਹਿਲਾਂ ਤੇ ਚਾਰ ਸਾਹਿਬਜ਼ਾਦਿਆਂ ਬਾਰੇ ਦੱਸਦਾ, ਉਹਨਾਂ ਦੇ ਨਾਮ ਦੱਸਦਾ: ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਤੇ ਫਤਿਹ ਸਿੰਘ। ਉਹਨਾਂ ਬੱਚਿਆਂ ਨੇ, ਉਹ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਦਿੱਤੀਆਂ ਤੇ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਆਪਣੇ ਲਈ। ਤੇ ਅੱਜ ਕੱਲ੍ਹ ਦੇ ਜਿਹੜੇ ਮਤਲਬ ਕਿ ਨੌਜਵਾਨ ਆ, ਜ਼ਿਆਦਾ ਤੇ ਸਿੱਖੀ ਵੱਲ ਜੁੜ ਨਹੀਂ ਰਹੇ। ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵਾਂ, ਵੱਧ ਤੋਂ ਵੱਧ ਮਤਲਬ ਕਿ ਸਿੱਖੀ ਵੱਲ ਜੁੜੋ, ਮਤਲਬ ਕਿ ਆਪਣਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ।
ਅਸੀਂ ਅਕਸ਼ੇ ਕੁਮਾਰ ਦੇ ਭਾਈ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਵੀਹ ਤਰੀਕ ਤੋਂ ਲੈ ਕੇ ਹੁਣ ਤੱਕ ਸੰਗਤਾਂ ਨੂੰ ਦਰਸ਼ਨ ਕਰਾਏ ਆ। ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੇ ਸ਼ਹਾਦਤ ਤੇ ਜਾ ਰਹੇ ਆ। ਇਸ ਕਰਕੇ ਸਾਰੀ ਸੰਗਤ ਦਇਆਨੰਦ ਨਗਰ ਤੋਂ ਸੰਗਤ ਆ ਰਹੀ ਆ ਤੇ ਬਹੁਤ ਬਹੁਤ ਧੰਨਵਾਦ ਆਪਣੇ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਹਾੜੇ ਨੂੰ ਲੈ ਕੇ ਔਰ ਕਿਸ ਤਰ੍ਹਾਂ ਦਾ ਉਪਰਾਲਾ ਜੀ?
ਹਾਂਜੀ, ਅੱਜ ਦੇ ਦਿਹਾੜੇ ਬਹੁਤ ਵਧੀਆ ਜੀ, ਮਹਾਰਾਜ ਦੇ ਦਰਸ਼ਨ ਕਰ ਸੰਗਤ ਚੱਲੀ ਆ। ਭਾਜੀ ਅਕਸ਼ੇ ਕੁਮਾਰ ਜੀ ਦਾ ਜਿਹੜਾ ਬਹੁਤ ਉਪਰਾਲਾ ਵਧੀਆ ਜੀ, ਉਹਨਾਂ ਨੇ ਇੱਕ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ, ਇਤਿਹਾਸ ਨਾਲ ਜੁੜਨਾ ਚਾਹੀਦਾ, ਜੋ ਚਾਰ ਸਾਹਿਬਜ਼ਾਦੇ ਸਾਡੇ ਹੋਏ ਨੇ, ਇਹਨਾਂ ਦੀ ਪ੍ਰਾਪਤੀ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਸ਼ਹੀਦੀ ਪਾਈ ਆ ਸਾਡੇ ਵਾਸਤੇ। ਅਸੀਂ ਜਿਹੜੇ ਆਪਣੇ ਬੱਚਿਆਂ ਨੂੰ ਠੰਡ ਮਾੜੀ ਜਿਹੀ ਲੱਗੇ ਤੇ ਅਸੀਂ ਬਹੁਤ ਮਹਿਸੂਸ ਕਰਦੇ ਆ। ਉਹਨਾਂ ਨੇ ਸਾਡੇ ਲਈ ਠੰਡ ਤੇ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ, ਜੋਰਾਵਰ ਸਿੰਘ, ਫਤਿਹ ਸਿੰਘ ਜੀ ਜਿਹੜੇ ਆ, ਅੱਜ ਦੇ ਦਿਨ ਉਹਨਾਂ ਨੇ ਸ਼ਹੀਦੀ ਉੱਥੇ ਪਾਈ ਆ। ਬਹੁਤ ਇਤਿਹਾਸੀ ਦਿਨ ਆ ਅੱਜ ਦਾ, ਤੇ ਮਹਾਰਾਜ ਕਰੇ ਸਾਰੀ ਸੰਗਤ ਦਾ ਚੜ੍ਹਦੀ ਕਲਾ ਰੱਖੇ। ਹਾਂ।
ਆਉਣ।
ਅੱਜ ਗੁਰਪੁਰਬ ਵੀ ਹੈਗਾ ਵਾ, ਕੀ ਕਹਿਣਾ ਚਾਹੋਗੇ ਗੁਰਪੁਰਬ ਨੂੰ?
ਹਾਂ, ਗੁਰਪੁਰਬ ਦੇ ਬਹੁਤ ਮਹਾਨ ਸੇਵਾ ਜੀ, ਇਹ ਬਹੁਤ ਕਰਮਾਂ ਭਾਗਾਂ ਵਾਲੀ ਸੰਗਤ ਆ ਜਿਹੜੀ ਦਰਸ਼ਨ ਕਰਨ ਚੱਲੀ ਆ, ਤੇ ਬਹੁਤ ਬਹੁਤ ਭਾਜੀ ਦਾ ਧੰਨਵਾਦ, ਉਪਰਾਲਾ ਕਰਨ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਉਹਨਾਂ ਉਪਰਾਲਾ ਕੀਤਾ ਜੀ।
Thank you.